ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਆਪਾਂ ਅਨਾਉਂਸ ਕੀਤਾ ਹੈ ਤੇ ਜਿਹੜਾ ਸਾਡਾ ਬਹੁਤ ਹੀ ਸਕਸੈਸਫੁਲੀ ਚੱਲ ਵੀ ਰਿਹਾ ਪ੍ਰਹਾਰ, ਜਿਹੜਾ ਅਸੀਂ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਹੈ, ਉਹਨਾਂ ਤੇ ਸਾਡਾ ਜਿਹੜਾ ਆਪਰੇਸ਼ਨ ਪ੍ਰਹਾਰ ਹੈ, ਸਾਡੇ ਵੱਲੋਂ ਪੂਰੀ ਤਨਦੇਹੀ ਦੇ ਨਾਲ, ਮੁਸਤੈਦੀ ਦੇ ਨਾਲ ਅਸੀਂ ਜਿਹੜੇ ਇਹਨਾਂ ਤੇ ਗੈਂਗਸਟਰਸ ਨੂੰ ਅਸੀਂ ਕੋਈ ਵੀ ਗਲਤ ਹਰਕਤ ਨਹੀਂ ਕਰਨ ਦੇਵਾਂਗੇ ਤੇ ਉਹਨਾਂ ਤੇ ਅਸੀਂ ਪੂਰਾ ਜਿਹੜਾ ਸਖਤੀ ਦੇ ਨਾਲ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਾਂ।
ਸਰ
ਉਹਦੇ ਵਿੱਚ ਕੱਲ ਵੀ ਅਸੀਂ ਕਈ ਜਣੇ ਜਿਹੜੇ ਪੰਜ ਪੀਓਜ਼ ਵੀ ਗ੍ਰਿਫਤਾਰ ਕੀਤੇ, ਗੈਂਗਸਟਰ ਐਸੋਸੀਏਟਸ ਬਾਰਾਂ ਗ੍ਰਿਫਤਾਰ ਕੀਤੇ ਤੇ ਐਵੇਂ ਜਿਹੜੇ ਉਹਨਾਂ ਤੋਂ ਵੈਪਨਸ ਵੀ ਬਰਾਮਦ ਹੋਏ ਆ ਸਾਨੂੰ ਕੱਲ ਤੇ ਕੁਝ ਕੰਟਰਾਬੈਂਡ ਵੀ ਸਾਨੂੰ ਬਰਾਮਦ ਹੋਈ ਹੈ। ਤੇ ਆਉਂਦੇ ਦਿਨਾਂ ਦੇ ਵਿੱਚ ਅਸੀਂ ਹੋਰ ਇਹਨਾਂ ਦੇ ਜਿਹੜੇ ਗੈਂਗਸਟਰਸ ਗਲਤ ਐਲੀਮੈਂਟ ਹੈ, ਜਿਹੜੇ ਆਪਣਾ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਉਹਨਾਂ ਤੇ ਅਸੀਂ ਹੋਰ ਸਖਤੀ ਵਰਤਾਂਗੇ ਤੇ ਆਪਾਂ ਇਹਨਾਂ ਨੂੰ ਕੋਈ ਵੀ ਜਿਹੜੀ ਅਜਿਹੀ ਕੋਈ ਜਿਹੜੀ ਸ਼ਰਾਰਤ ਨਹੀਂ ਕਰਦੇ।
ਸਰ, ਬਾਰਡਰ ਏਰੀਆ 'ਤੇ ਵੱਡੀ ਚੁਣੌਤੀ ਨਹੀਂ ਹੋਏਗੀ? ਕਿਉਂਕਿ ਬਾਰਡਰ ਏਰੀਆ ਹੈ, ਇਸ ਇਲਾਕੇ ਤੋਂ ਜਿਹੜਾ ਪਾਰ ਕਾਫੀ ਸਮਗਲਿੰਗ ਦਾ ਸਮਾਨ ਆਉਂਦਾ, ਹਥਿਆਰ ਆਉਂਦੇ ਆ, ਵੱਡੀ ਚੁਣੌਤੀ ਨਹੀਂ ਹੈ ਬਾਰਡਰ ਏਰੀਆ?
ਬਿਲਕੁਲ ਜੀ, ਜਿੱਡੀ ਵੱਡੀ ਚੁਣੌਤੀ ਹੈ ਉਨੇ ਅਸੀਂ ਰੈਡੀ ਆ ਤੇ ਉਨੇ ਹੀ ਮੋਟੀਵੇਟਿਡ ਹੈ ਸਾਡੀ ਫੋਰਸ ਤੇ ਅਸੀਂ ਜਲਦ ਤੋਂ ਜਲਦ ਜਿਹੜਾ ਆਪਾਂ ਤੁਸੀਂ ਕਹਿ ਸਕਦੇ ਆ ਇਹਨਾਂ ਤੇ ਜਿਹੜਾ ਐਸਾ ਪ੍ਰਹਾਰ ਕਰਨਾ ਤੇ ਤਾਂ ਕਿ ਜਿਹੜੇ ਗੈਂਗਸਟਰਸ ਆਪਣੇ ਪੰਜਾਬ ਦੇ ਵਿੱਚ ਕੀ ਹੈ, ਇੱਥੇ ਨੇੜੇ ਤੇੜੇ ਨਹੀਂ ਦਿਸਣਗੇ।
ਸਰ, ਫਿਰੋਜ਼ਪੁਰ ਦੇ ਵਿੱਚ ਕੋਈ ਲਿਸਟ ਤਿਆਰ ਕੀਤੀ ਗਈ ਹੈ ਗੈਂਗਸਟਰਸ ਨੂੰ ਲੈ ਕੇ?
ਸੁਨੇਹਾ ਕੀ ਦੇਣਾ ਚਾਹੋਗੇ ਜੀ ਉਹਨਾਂ ਗੈਂਗਸਟਰਸ ਨੂੰ?
ਬਿਲਕੁਲ ਜੀ, ਸਾਡੀਆਂ ਜਿਹੜੀਆਂ ਟੀਮਸ ਬਣੀਆਂ ਹੋਈਆਂ, ਟੀਮਸ ਦੇ ਨਾਲ ਅਸੀਂ ਉਹਨਾਂ ਤੇ ਲਗਾਤਾਰ ਸਾਡੀ ਉਹਨਾਂ ਤੇ ਦਬਿਸ਼ ਚੱਲ ਰਹੀ ਹੈ ਤੇ ਅਸੀਂ ਕਿੰਨੇ ਹੀ ਜਣੇ ਜਿਹੜੇ ਗ੍ਰਿਫਤਾਰ ਕੱਲ ਵੀ ਕੀਤੇ ਆ ਤੇ ਅੱਜ ਵੀ ਅਸੀਂ ਹੋਰ ਕਰ ਰਹੇ ਹਾਂ ਤੇ ਇਹ ਲਗਾਤਾਰ ਹੀ ਰਹੂਗਾ ਸਾਡੇ ਵੱਲੋਂ ਉਹਨਾਂ ਤੇ ਐਕਸ਼ਨ, ਤੇ ਜਿਹੜਾ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੂਗਾ, ਕੋਈ ਇਲੀਗਲ ਚੀਜ਼ ਕਰਨ ਦੀ, ਕਾਨੂੰਨ ਅਨੁਸਾਰ ਉਸ ਤੇ ਪੂਰੀ ਸਖਤ ਕਾਰਵਾਈ।
ਸਰ।
ਫਿਰੋਜ਼ਪੁਰ ਪੁਲਿਸ ਨੇ ਕਿੰਨੀ ਟੀਮ ਸਰ ਜਿਹੜੀ ਹੈ ਸਥਾਪਿਤ ਕੀਤੀ ਹੈ ਗੈਂਗਸਟਰਾਂ ਨੂੰ ਲੈ ਕੇ ਸਰ?
ਕੋਈ ਨਵੀਂ ਟੀਮ।
ਸਾਡੀਆਂ ਟੀਮਸ ਬਣੀਆਂ ਹੋਈਆਂ ਜੀ, ਤੀਹ ਦੇ ਕਰੀਬ ਟੀਮਸ ਅਸੀਂ ਜਿਹੜੀਆਂ ਇਸ ਤੇ ਕੰਮ ਕਰ ਰਹੀਆਂ ਤੇ ਹੋਰ ਵੀ ਜਿਹੜੇ ਬਾਕੀ ਐਸਐਚਓਸ, ਡੀਐਸਪੀਜ਼ ਵੱਲੋਂ ਵੀ ਆਪਣੇ ਤੌਰ ਤੇ ਵੀ ਜਿਹੜਾ ਇਨਫੋਰਮੇਸ਼ਨ ਸਾਰੀ ਲੈ ਕੇ ਜੇ ਕੋਈ ਗਲਤ ਅਨਸਰ ਆ ਉਸ ਤੇ ਕਾਰਵਾਈ।
ਕਿੰਨੇ ਸਰ ਮੁਲਾਜ਼ਮ ਲੱਗੇ ਹੋਏ ਆ?
ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ, Toll free number.
ਸਾਡੇ ਜਿਹੜੇ ਕੰਟਰੋਲ ਰੂਮ ਦਾ ਨੰਬਰ ਹੈ ਜੀ, ਉਸ ਦੇ ਮੁਤਾਬਕ ਹੀ ਆਪਾਂ ਉੱਥੇ ਕੰਟੈਕਟ ਕਰ ਸਕਦੇ ਹਾਂ। ਪਲੱਸ ਮੇਰਾ ਨੰਬਰ ਅਵੇਲੇਬਲ ਹੈ ਸਾਰਿਆਂ ਨੂੰ, ਸਾਡੇ ਆਫਿਸਰਸ ਦਾ ਅਵੇਲੇਬਲ ਹੈ। ਕੋਈ ਵੀ ਇਨਫੋਰਮੇਸ਼ਨ ਦੇਣਾ ਚਾਹਵੇ ਸਾਨੂੰ ਗੈਂਗਸਟਰਸ ਦੀ ਐਕਟੀਵਿਟੀਜ਼ ਬਾਰੇ, ਗੈਂਗਸਟਰਸ ਬਾਰੇ ਸਾਨੂੰ ਦੱਸ ਸਕਦਾ ਤੇ ਕੋਈ ਵੀ ਜਿਹੜਾ ਗਲਤ ਅਨਸਰ ਹੈ, ਅਜਿਹਾ ਅਨਸਰ ਨੂੰ ਅਸੀਂ ਆਪਣੇ ਕੋਈ ਵੀ ਗਲਤ ਕਾਰਵਾਈ, ਕੋਈ ਸ਼ਰਾਰਤ ਨਹੀਂ ਕਰ।